ਸਵੇਰੇ ਉਠਦਿਆਂ ਸਾਰ ਸਭ ਤੋਂ ਪਹਿਲਾਂ ਆਪਣੀ ਮੰਜੀ ਤੋਂ ਪੈਰ ਤਾਂ ਥੱਲੇ ਲਾਣੇ ਨੇ, ਘੱਟੋ ਘੱਟ ਇੱਕ ਜਪਜੀ ਸਾਹਿਬ ਦਾ ਪਾਠ ਜ਼ਰੂਰ ਕਰ ਲਿਆ ਕਰੋ। ਸਵਾਲ ਉੱਠੇਗਾ ਜੀ, ਇਹ ਬੁਰਸ਼ ਨਹੀਂ ਕੀਤਾ, ਹਾਂਜੀ, ਅਜੇ ਮੂੰਹ ਨਹੀਂ ਧੋਤਾ। ਧੰਨ ਗੁਰੂ ਰਾਮਦਾਸ ਜੀ ਨੇ ਸਿੱਖ ਦੀ ਡੈਫੀਨੇਸ਼ਨ ਵਿੱਚ ਪਹਿਲਾਂ ਇਹ ਕਿਹਾ ਹੈ ਕਿ ਸਿੱਖ ਉਠਦਿਆਂ ਸਾਰ ਵਾਹਿਗੁਰੂ ਦਾ ਨਾਮ ਜਪੇ, ਬਾਅਦ ਵਿੱਚ ਉਦਮ ਕਰਕੇ ਇਸ਼ਨਾਨ ਕਰੇ। ਗੁਰ ਸਤਿਗੁਰ ਕਾ ਜੋ ਸਿੱਖ ਅਖਾਏ, ਪਹਿਲਾ ਸਟੈਪ ਕੀ ਹੈ? ਸੋ ਭਲਕੇ ਉੱਠ ਹਰ ਨਾਮ ਧਿਆਵੈ। ਪਹਿਲਾਂ ਉੱਠਦਿਆਂ ਸਾਰ ਤੁਸੀਂ ਜੇ ਮੰਨ ਲਓ ਜਪਜੀ ਸਾਹਿਬ ਨਹੀਂ ਆਉਂਦਾ, ਵਾਹਿਗੁਰੂ ਸ਼ਬਦ ਤਾਂ ਕਹਿ ਸਕਨੇ ਆ ਨਾ, ਮੂਲ ਮੰਤਰ ਦਾ ਪਾਠ ਤਾਂ ਕਰ ਸਕਨੇ ਆ। ਉਹ ਗੁਰਮੁਖੋ ਪੁਰਾਣੇ ਸਮੇਂ ਬੰਦੇ ਕਹਿੰਦੇ ਸਨ ਕਿ ਸਵੇਰੇ ਚੰਗਾ ਸ਼ਬਦ ਕੰਨਾਂ 'ਚ ਪੈ ਜਾਏ ਤੇ ਚੰਗਾ ਬੰਦਾ ਮੱਥੇ ਲੱਗ ਜਾਏ ਤੇ ਸਾਰਾ ਦਿਨ ਚੰਗਾ ਨਿਕਲਦਾ ਹੈ। ਤੇ ਜਿਹਦੇ ਸਿੱਖ ਦੇ ਅੰਮ੍ਰਿਤ ਵੇਲੇ ਉੱਠਦਿਆਂ ਸਾਰ ਮੁਖ ਵਿੱਚ ਬਾਣੀ ਹੋਵੇ ਤੇ ਆਪਣੇ ਬੋਲ ਬਾਣੀ ਦਾ ਕੰਨਾਂ ਵੀ ਸੁਣਾਈ ਦੇਵੇ, ਉਹਦਾ ਸਾਰਾ ਦਿਨ ਕਿੰਨਾ ਚੰਗਾ ਨਿਕਲੇਗਾ। ਕਿਉਂਕਿ ਜਿਹਦੀ ਸ਼ੁਰੂਆਤ ਚੰਗੀ ਹੋਵੇਗੀ ਉਹ ਉਹ ਉਹਦਾ ਅੰਤ ਮਾੜਾ ਨਹੀਂ।